ਹਾਂਜੀ, ਅਰਦਾਸ ਕਰਦੇ ਹਾਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਕਿ ਤੁਸੀਂ ਸਾਰੇ ਆਪਣੇ ਘਰ ਪਰਿਵਾਰ ਦੇ ਵਿੱਚ ਖੁਸ਼ੀਆਂ, ਖੇੜੇ ਤੇ ਸਿਹਤਾਂ ਮਾਣੋ। ਤੁਸੀਂ ਬਹੁਤ ਸਾਰੇ ਜੀਵ ਜੰਤੂ ਦੇਖੇ ਹੋਣੇ ਆ, ਪਰ ਇਸ ਤਰੀਕੇ ਦਾ ਜੀਵ ਕੋਈ ਨਹੀਂ ਦੇਖਿਆ ਹੋਣਾ। ਦੇਖੋ ਇਹ ਕਿੱਦਾਂ ਇੱਕ ਸੁੰਡ, ਇੱਕ ਸਪੋਲੀਆ, ਇੱਕ ਗੰਡੋਆ, ਉੱਦਾਂ ਦੀ ਇੱਕ ਚੀਜ਼ ਆ ਜਿਹੜੀ ਪਾਣੀ ਦੇ ਵਿੱਚ ਤੈਰਦੀ ਫਿਰਦੀ ਆ। ਜਿਵੇਂ ਹੀ ਉਹਨੂੰ ਉਹ ਬੰਦਾ ਡੱਕਾ ਲਾਉਂਦਾ, ਉਹ ਡੰਡਾ ਸੋਟੀ ਦੇ ਨਾਲ ਹਿਲਾਉਂਦਾ, ਤਾਂ ਉਹ ਪਾਣੀ ਦੇ ਵਿੱਚ ਘੁਲ ਜਾਂਦਾ, ਜਿਵੇਂ ਉਹ ਕੁਛ ਨਹੀਂ ਹੁੰਦਾ ਹੈਗਾ, ਜਿਵੇਂ ਉਹ ਕੋਈ ਸਵਾਹ ਦਾ ਬਣਿਆ ਹੁੰਦਾ ਤੇ ਉਹ ਪਾਣੀ ਦੇ ਵਿੱਚ ਘੁਲ ਜਾਂਦਾ ਇੱਕਦਮ। ਇਹ ਕਿਹੜਾ ਜੀਵ ਹੋ ਸਕਦਾ? ਜੇ ਕਿਸੇ ਨੂੰ ਪਤਾ ਹੋਇਆ ਤਾਂ ਜ਼ਰੂਰ ਦੱਸਿਓ, ਕਿਉਂਕਿ ਮੈਂ ਇੱਦਾਂ ਦਾ ਪਰਮਾਤਮਾ ਦਾ ਬਣਾਇਆ ਹੋਇਆ ਜੀਵ ਪਹਿਲੀ ਵਾਰੀ ਦੇਖਿਆ। ਵਾਹਿਗੁਰੂ ਦਾ ਐਸਾ ਰੰਗ ਪਹਿਲੀ ਵਾਰੀ ਦੇਖਿਆ ਜਿਹਨੂੰ ਜਦੋਂ ਕੋਈ ਛੇੜਦਾ ਤੇ ਉਹ ਪਾਣੀ ਦੇ ਵਿੱਚ ਘੁਲ ਜਾਂਦਾ, ਜਿੱਦਾਂ ਸਵਾਹ ਹੁੰਦਾ। ਕਮਾਲ ਆ, ਬਹੁਤ ਕੁਛ ਆ ਉਸ ਪਰਮਾਤਮਾ ਦੇ ਐਸੇ ਜੀਵ ਜੰਤੂ ਜਿਨ੍ਹਾਂ ਦੇ ਬਾਰੇ ਹਜੇ ਤੱਕ ਅਸੀਂ ਜਾਣਦੇ ਨਹੀਂ ਜਾਂ ਜਿਨ੍ਹਾਂ ਤੱਕ ਹਜੇ ਸਾਡੀ ਪਹੁੰਚ ਨਹੀਂ ਹੈਗੀ। ਸਮੇਂ-ਸਮੇਂ ਸਿਰ ਜਿੱਦਾਂ ਪਰਮਾਤਮਾ ਦਾ ਹੁਕਮ ਹੁੰਦਾ, ਉਹ ਸਾਡੇ ਸਾਹਮਣੇ ਆਉਂਦੇ ਜਾਂਦੇ ਆ ਤੇ ਸਾਨੂੰ ਉਹਦੇ ਬਾਰੇ ਪਤਾ ਲੱਗਦਾ ਰਹਿੰਦਾ। ਉਸ ਅਕਾਲ ਪੁਰਖ ਵਾਹਿਗੁਰੂ ਦੇ ਬਣਾਏ ਹੋਏ ਇਹਨਾਂ ਰੰਗਾਂ ਨੂੰ ਦੇਖ ਕੇ ਉਸ ਪਰਮਾਤਮਾ ਨੂੰ ਯਾਦ ਕਰਿਆ ਕਰੋ। ਜ਼ਿੰਦਗੀ ਬਹੁਤ ਖੂਬਸੂਰਤ ਆ। ਉਹ ਪਰਮਾਤਮਾ ਹਰ ਇੱਕ ਸ਼ੈ ਦੇ ਵਿੱਚ ਵਾਸ ਕਰਦਾ। ਜਿਉਂਦੇ ਵਸਦੇ ਰਹੋ। ਧੰਨਵਾਦ।